ਮੇਰਾ ਸਾਹਿਬ
ਬਾਬਾ ਜੀ ਸਾਡੇ ਰਾਤ ਕਰ ਦਿੰਦੇ ਸੀਗੇ। ਬਾਬਾ ਜੀ, ਇੱਕ ਮਿੰਟ ਦਾ ਟਾਈਮ ਲਓ, ਆਪਾਂ ਕਰਿਓ। ਉਹ ਰਾਤ ਕਰ ਦਿੰਦੇ ਸੀ ਬਾਬੇ ਸਤਨਾਮ ਸਿੰਘ ਹੋਰੀ ਵੀ ਲੱਗੇ ਰਹੋ ਜੀ ਰਾਤ ਤੱਕ। ਨਹੀਂ ਭਾਈ, ਰਾਤ ਨਹੀਂ ਆਪਾਂ ਨੇ ਕਰਨੀ, ਆਪਾਂ ਨੇ ਢਾਈ ਤਿੰਨ ਵਜੇ ਤੱਕ ਸਾਰੀ ਸਮਾਪਤੀ ਕਰਨੀ ਹੈ ਤੇ ਬਾਅਦ ਵਿੱਚ ਫਿਰ ਘਰ ਅੰਦਰ ਵਿਹਲਾ ਹੀ ਹੈ ਪੜਾ, ਜਿਹੜਾ ਬਰਾਂਡਾ ਉਹ ਵਿਹਲਾ ਹੀ ਪਿਆ, ਉੱਥੇ ਸਾਊਂਡ ਲਾ ਲਾਂਗੇ ਜਿੰਨਾ। ਸੱਚੇ ਪਾਤਸ਼ਾਹ ਦਾ ਜਿੱਥੇ ਪ੍ਰਕਾਸ਼ ਹੈ, ਉਹਦੇ ਉੱਤੇ ਕੋਈ ਤਰਪਾਲ ਨਹੀਂ ਹੈਗੀ। ਜੇ ਕਿਣੀਆਂ ਪੈਣ ਲੱਗ ਗਈਆਂ ਪਰ ਵਿਚਾਲੇ ਕਾਰਜ ਸਾਨੂੰ ਬੰਦ ਕਰਨਾ ਬੜਾ ਔਖਾ ਹੋ ਜਾਏਗਾ। ਸੋ ਜਿੱਥੇ ਮੈਂ ਸਾਰੇ ਮਹਾਂਪੁਰਸ਼ਾਂ ਦਾ, ਸਾਰੇ ਜਥਿਆਂ ਦਾ ਧੰਨਵਾਦ ਕਰਦਾ ਹਾਂ, ਉੱਥੇ ਮੈਂ ਆਪਣੇ ਵੱਲੋਂ ਹਾਜ਼ਰੀ ਦੇ ਪੱਖੋਂ ਮੈਂ ਸਾਰੇ ਮਹਾਂਪੁਰਖਾਂ ਦੀ ਹਾਜ਼ਰੀ ਲੈ ਰਿਹਾ। ਸੋ ਕਿਰਪਾ ਕਰਿਓ, ਸਤਿਕਾਰਯੋਗ ਬਾਬੇ ਭੁਪਿੰਦਰ ਸਿੰਘ ਜੀ ਮਾਜਰੇ ਵਾਲਿਆਂ ਦੀ ਜਿਹੜੀ ਹਾਜ਼ਰੀ ਹੈ, ਉਹ ਸਾਰੀ ਸੰਗਤ ਮਹਾਰਾਜ ਦੇ
ਇੱਕ ਛਣ ਵਿੱਚ, ਇੱਕ ਪਲ 'ਚ ਗਿਆਨ ਦੀ ਪ੍ਰਾਪਤੀ ਕਰ ਦੇਵੇ, ਉਹ ਤੇਰਾ ਗੁਰੂ ਬਣਨ ਦੇ ਕਾਬਲ ਹੈ। ਆਪਣੇ ਸ਼ਹਿਰ ਮੁਨਾਦੀ ਕਰ ਦਿੱਤੀ, ਉਹ ਰਾਜਗੁਰੂ ਬਣਾ ਦਾਂਗਾ, ਮੂੰਹ ਮੰਗਿਆ ਇਨਾਮ ਦੇਵਾਂਗਾ। ਆਖਣ ਜੀ ਬਹੁਤ ਸਾਰੀਆਂ ਸੰਗਤਾਂ ਆਈਆਂ, ਬਹੁਤ ਵਿਦਵਾਨ ਆਏ, ਲੇਕਿਨ ਕੋਈ ਵੀ ਗਿਆਨ ਦੀ ਪ੍ਰਾਪਤੀ ਨਹੀਂ ਕਰ ਸਕਿਆ। ਇਤਿਹਾਸ ਵਿੱਚ ਕਰਾਉਂਦਾ।
ਮੈਂ ਸਕੂਲ ਬਣਾਏ, ਮੈਂ ਹਸਪਤਾਲ ਬਣਾਇਆ, ਮੈਨੂੰ ਹੰਕਾਰ।
ਧੰਨਵਾਦ, ਬਹੁਤ ਬਹੁਤ ਮਹਾਂਪੁਰਖਾਂ ਦਾ ਧੰਨਵਾਦ ਹੈ। ਬੇਨਤੀ ਹੈ, ਪ੍ਰਸ਼ਾਦਾ ਪਾਣੀ ਜ਼ਰੂਰ ਛਕ ਕੇ ਜਾਣਾ। ਬਾਬਾ ਜੀ ਸਾਹਿਬ, ਆਪ ਜੀ ਕਿਰਪਾ ਕਰੋ। ਹੁਣ ਅੱਗੇ ਭਾਈ ਸੁਖਬੀਰ ਸਿੰਘ ਜੀ, ਕਿਹਨਾਂ ਦਾ ਜਥੇ ਦਾ ਟਾਈਮ ਹੈ ਜੀ? ਬਾਬੇ ਸਤਨਾਮ ਜੀ ਤੇ ਆਓ ਬਾਬਾ ਜੀ ਤੁਸੀਂ। ਪੋਲੋ ਮਾਜਰੇ ਵਾਲੇ ਬਾਬੇ ਗੁਰਵਿੰਦਰ ਸਿੰਘ ਜੀ ਡਗੌਲੀ ਵਾਲੇ ਮਹਾਂਪੁਰਸ਼, ਉਹਨਾਂ ਸਾਰਿਆਂ ਦੀਆਂ ਹਾਜ਼ਰੀਆਂ ਸਾਧ ਵਿੱਚ ਰੱਖਿਓ ਜੀ। ਸ਼ਬਦ ਦਸ ਮਿੰਟਾਂ ਵਿੱਚ ਵੀ ਹੋ ਜਾਂਦਾ ਤੇ ਸ਼ਬਦ ਨੂੰ ਡੇਢ ਘੰਟਾ ਵੀ ਲੱਗ ਸਕਦਾ ਹੈ। ਸੋ ਕਿਰਪਾ ਕਰਿਓ ਆਪ ਜੀ, ਇਹਨਾਂ ਦੇ ਜੋ ਫਾਦਰ ਸਾਹਿਬ ਨੇ ਪਾਸੋਂ ਇੱਕ ਸ਼ਬਦ ਸਰਵਣ ਕਰੀਏ, ਉਦੋਂ ਤੱਕ ਜੋੜਿਆਂ ਨੂੰ ਬਿਠਾਓ ਤੇ ਫਿਰ ਆਪਾਂ ਆਨੰਦ ਕਾਰਜ ਦੀ ਜਿਹੜੀ ਰਸਮ ਹੈ ਉਹ ਆਪਾਂ ਸ਼ੁਰੂ ਕਰੀਏ। ਬਾਬਾ ਪ੍ਰੀਤਮ ਸਿੰਘ ਤੋਂ ਸਾਰੀ ਸੰਗਤ ਨੂੰ ਪ੍ਰਵਾਨ ਹੋਵੇ ਜੀ। ਆਓ ਹੁਣ ਆਪਾਂ ਇੱਕ ਸ਼ਬਦ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੱਕਰ ਜਿਹਨ ਅਰਬਨ ਜਾ ਤਰਪਾਤ ਲਹਿਰ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕੇ। ਚਲ ਮੁਲ ਤਨ ਭਉ ਪ੍ਰਕਾਸ਼ ਮਿਤੋਜ ਕਹਿ ਜੈ, ਕੋਟ ਇੰਦਰ ਇੰਦਰਾ ਸਾਹਿ ਸਹਾਇਣ ਗਣਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬੰਤਰਨ ਕਹੈ ਸਰਬਨਾ ਕਥੈ ਕਵਨ ਕਰਮ ਨਾ ਵਰਨਤ ਸੁਮਤ। ਆਨੰਦ ਗੁਣ ਨਿਧਾਨ ਗੁਰ ਗਰੀਬ ਨਿਵਾਜ।
ਕਰੀਏ। ਪੱਲੇ ਢੰਡ ਲੱਗੀ ਜੀ ਮੈਂ ਪੱਲੇ ਢੰਡ, ਪੱਲੇ ਢੰਡ ਲੱਗੀ, ਪੱਲੇ ਢੰਡ ਲਾਗੀ।
ਪੱਲੇ ਲਾਗੀ, ਪੱਲੇ ਟੰਡ ਲਾਗੀ, ਪੱਲੇ ਟੰਡ ਲਾਗੀ, ਟੰਡ ਲਾਗੀ, ਟੰਡ ਲਾਗੀ ਜੀ ਮੈਂ ਪੱਲੇ ਟੰਡ ਲਾਗੀ।
ਉਸ
ਤੇਰੀ ਸੋਚਿਆ ਹੱਥ ਕਿਸ ਪਿਆਰੀ, ਹੱਥ ਸੱਚ ਕਰਾਵੇ ਤੇ ਪੱਲੇ ਟੰਡ ਲਾਗੀ।
ਹੁਣ ਲਾਵਾਂ ਦੇ ਪਾਠ ਹੋਣਗੇ, ਕਿਰਪਾ ਕਰੋ ਲਾਵਾਂ ਦੇ ਪਾਠ ਆਪਾਂ ਸਾਰੇ ਜਣਿਆਂ ਨੇ ਸਰਵਣ ਕਰਨੇ ਆ। ਸਾਰੀਆਂ ਜੋੜੀਆਂ ਗੁਰੂ ਸਾਹਿਬ ਦੀਆਂ ਪਰਿਕਰਮਾ ਲੈਣਗੀਆਂ। ਜੋੜੀਆਂ ਨੂੰ ਸਹਾਰਾ ਦੇਣ ਵਾਸਤੇ ਕਿਸੇ ਵੀ ਤਰ੍ਹਾਂ ਦਾ ਵੀਰ ਭਾਈ ਬੀਬੀ ਭੈਣ ਸੰਗਤ ਵਿੱਚ ਖੜੇ ਹੋਣ ਦੀ ਖੇਚਲਾ ਨਹੀਂ ਕਰੇਗਾ।
ਮਹੱਲਾ ਚੌਥਾ। ਹਰ ਪਹਿਲੜੀ ਲਾਭ ਪ੍ਰਵਿਰਤੀ ਕਰਮ ਦ੍ਰਿੜਾ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜ ਹਰ ਨਾਮ ਧਿਆਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧ ਸੀ ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ।
ਕਹੈ ਨਾਨਕ ਲਾਭ ਪਹਿਲੀ, ਕਹੈ ਨਾਨਕ ਲਾਭ ਪਹਿਲੀ,
ਜਨ ਕਹੈ ਨਾਨਕ ਲਾਭ ਪਹਿਲੀ, ਕਹੈ ਹਰ ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇ ਬਲਰਾਮ ਜੀਓ। ਨਿਰਮਲ ਪਾਪਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਹਰਿ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਿਆ ਭਰਪੂਰੇ।
ਸਾਰਿਆਂ ਦਾ ਧੰਨਵਾਦ। ਕਰੋ ਜੀ ਕਿਰਪਾ ਹੁਣ ਸਾਰੇ ਜਣੇ। ਮੈਂ ਆਨੰਦ ਸਾਹਿਬ ਦਾ ਪਾਠ ਕਰਨ ਲੱਗਿਆ ਤੇ ਮੈਨੂੰ ਪਿੱਛੇ ਬਾਬਾ ਜੀ ਪਤਾ ਕੀ ਕਹਿੰਦੇ, ਜੇ ਦੇਗ ਬਣਾਉਣ ਗਏ ਆ। ਮੈਂ ਕਿਹਾ ਜੇ ਤਾਂ ਇੱਕ ਅੱਧੀ ਕੁੜੀ ਦੇ ਬੈੱਡ ਵੀ ਰਹਿੰਦੇ ਹੋਣਗੇ ਜੀ।
ਬਾਬਾ ਜੀ, ਅੱਜ ਜਿਹੜਾ ਪਿੰਡ ਪਿੰਡ ਪੋਲੋ ਮਾਜਰੇ ਦੇ ਵਿੱਚ ਸਮਾਗਮ ਕਰਵਾਏ ਗਏ ਆ, ਲੋੜਵੰਦ ਪਰਿਵਾਰ ਦੀਆਂ ਬੱਚੀਆਂ ਦੇ ਆਨੰਦ ਕਾਰਜ ਕਰਵਾਏ ਜਾ ਰਹੇ ਜੀ, ਤੁਸੀਂ ਵੀ ਹਾਜ਼ਰੀ ਭਰ ਰਹੇ ਹੋ, ਜਾਣਕਾਰੀ ਦਿਓਗੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੋਲੋ ਮਾਜਰੇ ਵਿੱਚ ਮਹਾਂਪੁਰਖਾਂ ਦੀਆਂ ਯਾਦਾਂ, ਮਹਾਂਪੁਰਖਾਂ ਦੀ ਕਮਾਈ ਨੂੰ ਸਮਰਪਿਤ ਇੱਕ ਮਹਾਨ ਸਮਾਗਮ ਹੋ ਰਿਹਾ, ਜਿਹੜਾ ਸਮਾਗਮ ਲਗਭਗ ਅਠਾਈ ਸਾਲ ਹੋ ਗਏ। ਅਠਾਈਵੀਂ ਬਰਸੀ ਮਹਾਂਪੁਰਖਾਂ ਦੀ ਬਾਬਾ ਕਰਨੈਲ ਸਿੰਘ ਪੋਲੋ ਮਾਜਰੇ ਵਾਲਿਆਂ ਦੀ ਔਰ ਹੋਰ ਬੇਅੰਤ ਮਹਾਂਪੁਰਖਾਂ ਦੀ ਕਮਾਈ ਨੂੰ ਸਮਰਪਿਤ ਇਹ ਸਮਾਗਮ ਹੋ ਰਿਹਾ ਹੈ, ਜਿੱਥੇ ਬੇਅੰਤ ਮਹਾਂਪੁਰਖ ਪਹੁੰਚੇ ਨੇ।
ਬੇਅੰਤ ਜਥੇ ਪਹੁੰਚੇ ਨੇ। ਸਾਰੇ ਜਥਿਆਂ ਨੇ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੋੜਨ ਦਾ ਉਪਰਾਲਾ ਕੀਤਾ। ਸਾਰਿਆਂ ਦਾ ਉਪਦੇਸ਼ ਇੱਕੋ ਹੀ ਹੈ ਕਿ ਸ਼ਬਦ ਗੁਰੂ ਨਾਲ ਜੁੜਨਾ। ਸ਼ਬਦ ਗੁਰੂ ਨਾਲ ਜੁੜਦਿਆਂ ਜੁੜਦਿਆਂ ਜੋ ਮਨ ਦੇ ਅੰਦਰ ਸ਼ਬਦ ਦੇ ਵਿੱਚੋਂ ਵਿਚਾਰ ਬਣ ਕੇ ਅੰਦਰ ਆਉਂਦੇ ਨੇ, ਉਹਨਾਂ ਵਿਚਾਰਾਂ 'ਚੋਂ ਇੱਕ ਮਹਾਨ ਵਿਚਾਰ ਹੈ ਕਿ ਲੋੜਵੰਦ ਦੀ ਲੋੜ ਪੂਰੀ ਕਰਨੀ। ਲੋੜਵੰਦ ਦੀ ਲੋੜ ਪੂਰੀ ਕਰਨੀ ਔਰ ਲੋੜ ਪੂਰੀ ਕਰਦਿਆਂ ਕਈ ਸਾਲਾਂ ਤੋਂ ਬਾਬਾ ਸਤਨਾਮ ਸਿੰਘ, ਬਾਬਾ ਸੁਖਵੀਰ ਸਿੰਘ ਕੰਦੋਲੇ ਵਾਲੇ ਤੇ ਇਹਨਾਂ ਦੇ ਸਾਰੇ ਸਹਿਯੋਗੀ ਇਹ ਮਹਾਨ ਉਪਰਾਲਾ ਕਰਦੇ ਨੇ। ਅੱਜ ਵੀ ਲੋੜਵੰਦ ਪੰਜ ਬੀਬੀਆਂ ਦੇ ਆਨੰਦ ਕਾਰਜ ਹੋ ਰਹੇ ਨੇ, ਵਿਆਹ ਕੀਤਾ ਜਾ ਰਿਹਾ ਹੈ। ਜਿਹੜੇ ਆਪਣੇ ਘਰ 'ਚ ਆਪਣੀ ਬੇਟੀ ਦਾ ਨਹੀਂ ਕਰ ਸਕਦੇ, ਉਹ ਇਹਨਾਂ ਦੇ ਉਪਰਾਲੇ ਦੇ ਨਾਲ ਆਪਣੀਆਂ ਬੇਟੀਆਂ ਪੁੱਤਰੀਆਂ ਨੂੰ ਉਹ ਸਹੁਰੇ ਘਰ ਤੋਰਦੇ ਪਏ ਨੇ। ਇਸ ਉਪਰਾਲੇ ਦੇ ਨਾਲ ਇਹ ਧਰਮ ਦਾ ਕਰਮ ਹੈ, ਪੁੰਨ ਕਰਨਾ, ਸੇਵਾ ਕਰਨੀ, ਲੋੜਵੰਦ ਦੀ ਲੋੜ ਪੂਰੀ ਕਰਨੀ। ਜੇ ਸਿੱਖ ਨੰਗੇ ਨੂੰ ਕੱਪੜਾ ਨਹੀਂ ਦੇ ਸਕਦਾ ਤੇ ਸਿੱਖ ਹੋਣ ਦਾ ਮਾਣ ਨਹੀਂ ਉਹਦੇ ਕੋਲ। ਜੇ ਭੁੱਖੇ ਨੂੰ ਪ੍ਰਸ਼ਾਦਾ ਨਹੀਂ ਛਕਾ ਸਕਦਾ ਤੇ ਉਹਦੇ ਕੋਲ ਸਿੱਖ ਹੋਣ ਦਾ ਮਾਣ ਨਹੀਂ ਹੈ। ਜੇ ਲੋੜਵੰਦ ਦੀ ਆਪਾਂ ਲੋੜ ਨਹੀਂ ਪੂਰੀ ਕਰ ਸਕਦੇ ਤੇ ਸਾਨੂੰ ਸਿੱਖ ਹੋਣ ਦਾ ਵੀ ਮਾਣ ਨਹੀਂ ਹੈ। ਇਸ ਕਰਕੇ ਸਿੱਖ ਉਹੀ ਹੈ ਜਿਹੜਾ ਕਹਿੰਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਉਸ ਸਰਬੱਤ ਦੇ ਭਲੇ ਦੇ ਵਿੱਚੋਂ ਇਹਨਾਂ ਨੇ ਉਪਰਾਲਾ ਕੀਤਾ ਹੈ, ਜਿਸ ਦੇ ਨਾਲ ਜੇ ਇਹ ਚੀਜ਼ਾਂ ਸਿੱਖ ਵਾਸਤੇ ਨਿਯਮ ਜ਼ਰੂਰੀ ਹੈ ਤੇ ਜ਼ਰੂਰੀ ਇਹ ਵੀ ਆ ਕਿ ਆਪਾਂ ਵੱਧ ਤੋਂ ਵੱਧ ਇਹ ਪ੍ਰਚਾਰ ਪ੍ਰਸਾਰ ਦੇ ਨਾਲ ਲੋਕਾਂ ਨੂੰ ਨਸ਼ਿਆਂ ਤੋਂ ਵੀ ਮੁਕਤ ਕਰੀਏ, ਨਸ਼ਿਆਂ ਤੋਂ ਮੁਕਤ ਕਰੀਏ। ਜਿੰਨਾ ਵੀ ਰੱਬ ਨੇ, ਪਰਮਾਤਮਾ ਨੇ ਸਾਨੂੰ ਜ਼ੋਰ ਯਤਨ ਦਿੱਤਾ ਹੈ, ਉਸ ਦੇ ਉਪਰਾਲੇ ਦੇ ਨਾਲ ਅੱਗੇ ਤੁਰ ਕੇ ਲੋਕ ਸੁਖੀ ਪਰਲੋਕ ਸੁਹੇਲੇ ਦਾ ਸੁਨੇਹਾ ਗੁਰੂ ਦਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਅ, ਪਿੰਡ ਪੋਲੋ ਮਾਜਰੇ ਦੇ ਵਿੱਚ ਧਾਰਮਿਕ ਸਮਾਗਮ ਕਰਵਾਏ ਗਏ ਹੈ ਜੀ, ਜਾਣਕਾਰੀ ਦੇਵੋਗੇ ਕਿਹੜੇ ਮਹਾਂਪੁਰਸ਼ਾਂ ਦੀ ਯਾਦ 'ਚ ਕਰਵਾਏ ਗਏ ਹੈ ਤੇ ਕੀ ਕਿੰਨੇ ਜਿਹੜੇ ਲੋੜਵੰਦ ਪਰਿਵਾਰ ਦੀ ਬੱਚੀਆਂ ਦੇ ਜਿਹੜੇ ਅੱਜ ਆਨੰਦ ਕਾਰਜ ਕਰਵਾਏ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਪਿੰਡ ਪੋਲੋ ਮਾਜਰਾ ਵਿਖੇ ਸਾਡੇ ਬਹੁਤ ਹੀ ਪੂਜਣਯੋਗ ਸ਼੍ਰੀਮਾਨ ਸੰਤ ਬਾਬੇ ਕਰਨੈਲ ਸਿੰਘ ਜੀ ਪੋਲੋ ਮਾਜਰੇ ਵਾਲੇ ਮਹਾਂਪੁਰਖ, ਜਿਨ੍ਹਾਂ ਦੀਆਂ ਮਿੱਠੀਆਂ ਤੇ ਨਿੱਘੀਆਂ ਯਾਦਾਂ ਦੇ ਵਿੱਚ ਹਰ ਇੱਕ ਸਾਲ ਦੀ ਤਰ੍ਹਾਂ ਇਸ ਵਾਰੀ ਅਠਾਈਵਾਂ ਮਹਾਨ ਗੁਰਮਤਿ ਸਮਾਗਮ ਰੱਖਿਆ ਗਿਆ, ਜਿਸ ਦੇ ਵਿੱਚ ਤਿੰਨ ਬੇਟੀਆਂ ਦੇ ਆਨੰਦ ਕਾਰਜ ਕਰਵਾਏ ਗਏ ਤੇ ਦੋ ਬੇਟੀਆਂ ਨੂੰ ਜਿਹੜਾ ਉਹਨਾਂ ਨੂੰ ਪਹਿਲਾਂ ਵਿਆਹ ਕਰ ਦਿੱਤਾ ਸੀਗਾ, ਉਹਨਾਂ ਦਾ ਲੋੜਵੰਦ ਸਮਾਨ ਜੋ ਗੁਰੂ ਘਰ ਵੱਲੋਂ ਆਸ਼ੀਰਵਾਦ ਦਿੱਤਾ ਜਾਂਦਾ ਹੈ, ਅੱਜ ਉਹ ਦਿੱਤਾ ਗਿਆ। ਤਕਰੀਬਨ ਪੰਜ ਕਾਰਜ ਸਨ ਅੱਜ ਦੇ ਦਿਨ ਦੇ, ਜੋ ਨਗਰ ਪੋਲੋ ਮਾਜਰੇ ਵਿੱਚ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੀ ਸਮੂਹ ਜਥੇਬੰਦੀ, ਸਾਰੇ ਮਹਾਂਪੁਰਸ਼ਾਂ ਵੱਲੋਂ ਰਲ ਕੇ ਇਹ ਅੱਜ ਦਾ ਸਮਾਗਮ ਕੀਤਾ ਗਿਆ ਸੀਗਾ ਜੀ।
ਅ, ਗੱਲ ਕਰੀਏ ਬਰਾਤਾਂ ਵੀ ਜਿਹੜੀਆਂ ਪੂਰੀ ਅ, ਸ਼ਾਨੋ ਸ਼ੌਕਤ ਰੀਤੀ ਰਿਵਾਜ ਦੇ ਨਾਲ ਆਈਆਂ, ਕਿਵੇਂ ਸਵਾਗਤ ਕੀਤਾ ਗਿਆ ਹੈ ਤੇ ਅ, ਕਿਵੇਂ ਅੱਜ ਦਾ ਜਿਹੜਾ ਪੂਰਾ ਸਮਾਗਮ ਰਿਹਾ ਜੀ?
ਦੇਖੋ ਜੀ, ਬੜਾ ਚਾਅ ਹੁੰਦਾ ਹਰੇਕ ਨੂੰ ਵਿਆਹ ਦਾ। ਵਿਆਹ ਇੱਕ ਨਾਮ ਹੀ ਇਦਾਂ ਦਾ ਹੈ, ਪਰ ਜਿਹੜੇ ਇਹ ਵਿਆਹ ਹੁੰਦੇ ਆ ਇੱਕ ਸੱਦਾ ਦਿੰਦੇ ਆ ਵੀ ਸਾਦੇ ਵਿਆਹ ਸਾਦੇ ਭੋਗ, ਨਾ ਕੋਈ ਚਿੰਤਾ ਨਾ ਕੋਈ ਰੋਗ। ਕਾਰਜ ਕਰ ਲਈਏ ਭਾਵੇਂ ਵੀਹ ਹਜ਼ਾਰ ਨਾਲ ਕਰ ਲਈਏ, ਵਿਆਹ ਨੇ ਤਾਂ ਵਿਆਹ ਹੀ ਵੱਜਣਾ ਹੈ। ਇੱਕ ਸਾਡੇ ਰਿਸ਼ਤੇਦਾਰੀ ਦੇ ਵਿੱਚ ਪਿਛਲੇ ਪੰਦਰਾਂ ਦਿਨ ਪਹਿਲਾਂ ਵਿਆਹ ਹੋਇਆ ਹੈ, ਇੱਕ ਹਫ਼ਤਾ ਵਿਆਹ ਚੱਲਿਆ ਤੇ ਉਹਨਾਂ ਨੇ ਪੰਦਰਾਂ ਕਰੋੜ ਰੁਪਇਆ ਖਰਚਿਆ। ਪੰਦਰਾਂ ਕਰੋੜ ਰੁਪਇਆ ਹੈ, ਉਹ ਵੀ ਇੱਕ ਵਿਆਹ ਆ। ਪਰ ਜਿਨ੍ਹਾਂ ਦੇ ਵਿਆਹ ਇੱਥੇ ਹੋ ਗਏ ਉਹਨਾਂ ਨੂੰ ਕਦੇ ਜ਼ਿੰਦਗੀ 'ਚ ਫਾਹਾ ਨਹੀਂ ਲੈਣਾ ਪੈਣਾ, ਤੇ ਉਹ ਲੋਕ ਫਾਹਾ ਕਦੇ ਵੀ ਲੈ ਸਕਦੇ ਆ। ਇਸ ਕਰਕੇ ਜਿਹੜੇ ਇਹ ਸਾਦੇ ਕਾਰਜਾਂ, ਅਸੀਂ ਇੱਕੋ ਚੀਜ਼ ਕਹਿੰਦੇ ਆ ਵੀ ਧੀਆਂ ਨੂੰ ਕੁੱਖਾਂ 'ਚ ਨਾ ਮਾਰੋ, ਧੀਆਂ ਨੂੰ ਮਾਰੋ ਨਾ। ਉਹ ਜੇ ਤੁਹਾਡੇ ਕੋਲੋਂ ਧੀਆਂ ਦੀ ਵਿਆਹ ਵਾਸਤੇ ਜਾਂ ਉਹਨਾਂ ਦੀ ਪਰਵਰਿਸ਼ ਤੁਹਾਡੇ ਕੋਲ ਨਹੀਂ ਹੁੰਦੀ ਤਾਂ ਸਾਰੀ ਐਡੀ ਮੰਡਲੀ ਬੈਠੀ ਹੈ ਮਹਾਂਪੁਰਖਾਂ ਦੀ, ਤੁਸੀਂ ਉਹਨਾਂ ਮਹਾਂਪੁਰਖਾਂ ਨੂੰ ਸੰਪਰਕ ਕਰੋ। ਆਪਣੀਆਂ ਬੇਟੀਆਂ ਦੀ ਜਿਹੜੀ ਵਿਆਹ ਦੀ ਜ਼ਿੰਮੇਵਾਰੀ ਹੁੰਦੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਬਹੁਤ ਲੋਕ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ, ਟੈਨਸ਼ਨ ਵਿੱਚ ਚਲੇ ਜਾਂਦੇ, ਡਿਮੈਂਸ਼ੀਆ ਵਿੱਚ ਚਲੇ ਜਾਂਦੇ, ਇਦਾਂ ਦੇ ਰੋਗ ਅਸੈਪਟ ਕਰ ਲੈਂਦੇ ਲੋਕ ਉਹ ਧੀ ਦਾ ਕਾਰਜ ਕਰਨ ਵਾਸਤੇ। ਪਰ ਅਸੀਂ ਕਹਿੰਦੇ ਹਾਂ ਬੇਫਿਕਰ ਹੋ ਜਾਓ ਧੀਆਂ ਦੇ ਪ੍ਰਤੀ, ਧੀਆਂ ਦੇ ਕਾਰਜ ਕਰਨ ਵਾਸਤੇ ਐਡੀ ਆ ਇਦਾਂ ਕਹਿ ਦੇਵਾਂ ਪੀਰਾਂ ਦੀ ਮੁਲਤਾਨ ਬੈਠੀ ਆ ਸਾਰੀ ਹੋਈ। ਇਹ ਸਾਰੇ ਹੀ ਕਾਰਜ ਕਰਨ ਵਾਸਤੇ ਦਿਨ ਰਾਤ ਕਰਦੇ ਰਹਿੰਦੇ। ਅੱਜ ਇਹ ਮਹਾਂਪੁਰਸ਼ ਕਰਦੇ ਨੇ, ਕੱਲ੍ਹ ਦੂਜੇ, ਫਿਰ ਤੀਜੇ, ਇਹ ਤਾਂ ਲੜੀ ਚੱਲਦੀ ਹੋ ਰਹਿੰਦੀ ਆ। ਬਾਬੇ ਜਸਵੀਰ ਸਿੰਘ ਹੋਰੀ ਬੈਠੇ ਪਿੱਪਲ ਮਾਜਰੇ ਵਾਲੇ, ਹਰੇਕ ਮਹੀਨੇ ਹੀ ਕਾਰਜ ਕਰੀ ਜਾਂਦੇ। ਤੇ ਇਹ ਇਦਾਂ ਇਹ ਜਿਹੜੀ ਲੜੀ ਹੈ ਚੱਲਦੀ ਹੋ ਰਹਿੰਦੀ ਹੈ। ਜਿਵੇਂ ਜਿਵੇਂ ਗੁਰੂ ਪਾਤਸ਼ਾਹ ਕਿਸੇ ਤੋਂ ਵੀ ਸੇਵਾ ਲੈਂਦੇ ਆ, ਉਕਣਾ ਹਰੇਕ ਮਹੀਨੇ ਕੋਈ ਨਾ ਕੋਈ ਜਥੇਬੰਦੀ ਅੱਗੇ ਹੋ ਕੇ ਕਾਰਜ ਕਰਦੀ ਹੋ ਰਹਿੰਦੀ ਹੈ ਜੀ।
ਅ, ਗੱਲ ਕਰੀਏ ਬਾਬਾ ਜੀ, ਆਸ਼ੀਰਵਾਦ ਦੇ ਨਾਲ ਧੀਆਂ ਨੂੰ ਜਿਹੜਾ ਡੇਲੀ ਲੋੜ ਦਾ ਸਮਾਨ ਹੈ ਉਹ ਵੀ ਦਿੱਤਾ ਗਿਆ, ਉਸ ਦੇ ਬਾਰੇ ਵੀ ਜਾਣਕਾਰੀ ਦਿਓ।
ਹਾਂ ਬਿਲਕੁਲ, ਹਾਂ, ਸਮਾਨ ਜੋ ਸਰ ਹੁੰਦਾ ਉਹ ਸਾਰਾ ਹੀ ਦਿੱਤਾ ਜਾਂਦਾ ਹੈ। ਪੇਟੀ, ਅਲਮਾਰੀ, ਕੂਲਰ, ਦੀਵਾਨ ਬੈੱਡ, ਸੋਫਾ ਸੈੱਟ, ਡੈਨਲਪ ਦੇ ਗੱਦੇ, ਹੋਰ ਬਿਸਤਰੇ, ਭਾਂਡੇ, ਪ੍ਰੈਸ, ਮਧਾਣੀ, ਕੁੱਕਰ, ਜੋ ਵੀ ਹੁੰਦਾ ਹੈ ਲੜੇਂਦੂ ਹਨਾ। ਪਰ ਅਸੀਂ ਜਦੋਂ ਇਸ ਕਾਰਜ ਵਿੱਚ ਖੜ ਜਾਂਦੇ ਹਾਂ, ਫਿਰ ਅਸੀਂ ਬਾਪ ਵਾਲੇ ਪਾਸੇ ਖੜ ਜਾਂਦੇ ਹਾਂ। ਜਦੋਂ ਅਸੀਂ ਬਾਪ ਦਾ ਰੋਲ ਨਿਭਾਤਾ ਅੱਜ, ਹੁਣ ਬਾਪੂ ਨੇ ਤਾਂ ਸਾਰੀ ਉਮਰ ਹੀ ਦੇਣਾ ਧੀਆਂ ਨੂੰ, ਅੱਗੇ ਧੀਆਂ ਦੀ ਮਰਜ਼ੀ ਆ ਬਾਪੂ ਨਾਲ ਵਰਤਣਾ ਕਿ ਜਾਂ ਨਹੀਂ ਵਰਤਣਾ, ਅੱਗੇ ਉਹਨਾਂ ਦੀ ਮਰਜ਼ੀ ਆ। ਪਰ ਸਾਨੂੰ ਘਾਟ ਇੱਕੋ ਹੀ ਰਹਿੰਦੀ ਆ ਵੀ ਧੀਆਂ ਤਾਂ ਸਾਡੀਆਂ ਬਹੁਤ ਆ, ਪਰ ਸਾਡੇ ਨਾਲ ਵਰਤਦੀ ਨਹੀਂ ਕੋਈ ਵੀ। ਪ੍ਰੋਬਲਮ ਸਾਨੂੰ ਇੱਥੋਂ ਆਉਂਦੀ ਹੈ ਵੀਰਾ ਜੀ, ਕੋਈ ਪਰਿਵਾਰ ਵਰਤਣ ਵਾਸਤੇ ਨਹੀਂ ਆਉਂਦਾ ਵੀ ਤੁਸੀਂ ਜੀ ਬਾਪੂ ਵਾਲੇ ਪਾਸੇ ਖੜੇ ਤੇ ਅੱਜ ਵੀ ਅਸੀਂ ਤੁਹਾਨੂੰ ਬਾਪੂ ਮੰਨਦੇ ਹਾਂ। ਇਸ ਕਰਕੇ ਜਿਹੜਾ ਇਹ ਰੋਲ ਤਾਂ ਬਹੁਤ ਵੱਡਾ ਹੈ, ਨਿਭਾ ਲਿਆ। ਆਸ਼ੀਰਵਾਦ ਸਮਾਨ ਦੇਣ ਲੈਣ ਨਾਲ ਕੋਈ ਵੱਡਾ ਜਾਂ ਛੋਟਾ ਨਹੀਂ ਹੋਇਆ ਕਰਦਾ। ਸਾਡਾ ਪਿਆਰ ਬਣਿਆ ਰਹੇ ਸਾਰਿਆਂ ਨਾਲ, ਇਹੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ।
ਬਾਬਾ ਜੀ, ਇੱਕ ਇਹ ਵੀ ਕਿਹਾ ਸੀ ਤੁਹਾਡੇ ਵੱਲੋਂ ਵੀ ਜਿਹੜੇ ਜੋੜੇ ਅੰਮ੍ਰਿਤ ਛਕ ਕੇ ਆਉਣਗੇ ਨਵੇਂ ਵਿਆਹੇ, ਉਹਨਾਂ ਦਾ ਵੀ ਜਿਹੜਾ ਮਾਨ ਸਨਮਾਨ ਸਪੈਸ਼ਲ ਕੀਤਾ ਜਾਵੇ।
ਹਾਂ ਹਾਂ, ਬਿਲਕੁਲ ਕੀਤਾ ਜਾਂਦਾ ਹੈ, ਹੁਣ ਫਿਰ ਕਰਾਂਗੇ। ਅਸੀਂ ਕਹਿੰਦੇ ਆ ਇਹ ਤਾਂ ਛੋਟੀ ਜੀ ਗੱਲ ਆ ਬਾਬਾ ਜੀ, ਇਹ ਤਾਂ ਸਿੱਧਾ ਜਿਹਾ ਕਹਿ ਲਓ ਪੰਜਾਬੀ 'ਚ ਵੀ ਲਾਲਚ ਦੇਣ ਵਾਲੀ ਗੱਲ ਹੁੰਦੀ ਆ। ਹੈ ਸਰੀਰ ਲੋਹ ਕੀ ਤੋਮੜੀ, ਹਾਰ ਹੀਰਿਆਂ ਕੀ ਖਾਣ, ਸਿਰ ਦਿੱਤਿਆਂ ਜੇ ਰੱਬ ਮਿਲੇ ਤਾਂ ਵੀ ਸਸਤਾ ਜਾਣ। ਅਸੀਂ ਕਹਿਣਾ ਕੋਈ ਬੰਦਾ ਭੁੱਲਿਆ ਭਟਕ ਗਿਆ, ਘਰ ਵਾਪਸੀ ਕਰ ਲਵੇ ਆਪਣੇ, ਉਹਨੂੰ ਉਹਨੂੰ ਇੰਨੀ ਤਾਂ ਚੀਜ਼ ਕੋਈ ਮਾਇਨਾ ਨਹੀਂ ਰੱਖਦੀ। ਪਰ ਅਸੀਂ ਫੇਰ ਕਹਿੰਦੇ ਵੀ ਯਾਰ ਰੱਖੇ ਕਿਆ ਇਕੱਲਾ ਗਿਆਰਾਂ ਹਜ਼ਾਰ ਕੀ, ਇੱਕ ਲੱਖ ਗਿਆਰਾਂ ਹਜ਼ਾਰ, ਦੋ ਲੱਖ ਗਿਆਰਾਂ ਹਜ਼ਾਰ ਰੁਪਏ ਦੇ ਦਾਂਗੇ, ਉਹ ਵੱਡੀ ਗੱਲ ਨਹੀਂ ਕੋਈ ਹੈਗੀ। ਪਰ ਜੇ ਉਹਨੂੰ ਲਾਲਚ ਵਿੱਚ ਪਾ ਲਿਆ, ਉਹਨੇ ਤਾਂ ਕੱਲ੍ਹ ਨੂੰ ਅੰਮ੍ਰਿਤ ਛਕਾਉਣਾ, ਪਹਿਲਾਂ ਬਾਬਾ ਜੀ ਦੇ ਪੈਸੇ ਲੈ ਕੇ ਆਉਂਦੇ ਆ, ਉਹ ਤਾਂ ਕਿਹੜਾ ਛੱਡਣ ਨੂੰ ਕੋਈ ਸਰਟੀਫਿਕੇਟ ਲੈਣਾ ਇਹਨਾਂ ਨੇ। ਇਸ ਕਰਕੇ ਸਾਡੇ ਬਹੁਤ ਸੰਤ ਮਹਾਂਪੁਰਸ਼ ਉਹ ਆ ਜਿਹੜੇ ਦਾਅਵਾ ਕਰਦੇ ਆ ਪੰਜਾਬ 'ਚ ਬੈਠ ਕੇ, ਅਸੀਂ ਪੰਜ ਲੱਖ ਲੋਕਾਂ ਨੂੰ ਅੰਮ੍ਰਿਤ ਛਕਾਇਆ, ਅਸੀਂ ਦਸ ਲੱਖ ਨੂੰ ਛਕਾਇਆ, ਅਸੀਂ ਪੰਦਰਾਂ ਨੂੰ ਛਕਾਇਆ, ਪਰ ਇੱਥੇ ਲੱਭਦਾ ਕੋਈ ਨਹੀਂ। ਹਾਂਜੀ, ਮੈਨੂੰ ਇਹੀ ਨਹੀਂ ਪਤਾ ਲੱਗਦਾ ਵੀ ਉਹ ਗਏ ਕਿੱਥੇ ਜਿਨ੍ਹਾਂ ਨੂੰ ਛਕਾਇਆ ਤਾਂ। ਇਸ ਕਰਕੇ ਜਹਾਜ਼ ਚੜ੍ਹਨਾ ਸੌਖਾ ਹੈ, ਜਹਾਜ਼ ਦੇ ਵਿੱਚ ਟਿਕੇ ਰਹਿਣਾ ਬਹੁਤ ਔਖਾ ਹੈ। ਫਲੈਟ ਭਾਵੇਂ ਆਪਾਂ ਥਾਈਲੈਂਡ ਦੀ ਉਹ ਲੈ ਲਓ, ਦੁਬਈ ਦੀ ਲੈ ਲਓ, ਤਿੰਨ ਘੰਟੇ ਨਹੀਂ ਨਿਬੜਦੇ। ਜਿਹੜੇ ਗੁਰੂ ਦੇ ਜਹਾਜ਼ੇ ਦਾ ਚੜ੍ਹਨਾ ਸੌਖਾ ਹੈ, ਪਰ ਉਹਦੇ ਵਿੱਚ ਟਿਕੇ ਰਹਿਣਾ ਔਖਾ। ਜਿਹੜੇ ਟਿਕੇ ਰਹਿਣੇ ਉਹ ਆ ਕਮਰੇ 'ਚ ਹੀ ਬੈਠੇ ਆ, ਬਾਕੀ ਜਿਹੜੀ ਭੀੜ ਤੀ ਲੰਘ ਗਈ ਸਾਰੀ ਉਹ। ਹਾਂਜੀ, ਬਸ ਆਹ ਬੇਨਤੀ ਹੈ ਜੀ ਤੁਹਾਨੂੰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਜੀ।
ਢਾਡੀ ਰਾਗੀਆਂ ਦਾ ਤੁਸੀਂ ਜਿੰਨੇ ਵੀ ਰਾਗੀ ਆਉਂਦੇ।
ਜਿੰਨੇ ਰਾਗੀ ਸਿੰਘਾਂ, ਢਾਡੀ ਸਿੰਘਾਂ, ਆਪਾਂ ਨੂੰ ਇਹ ਪਤਾ ਵੀਰਾ ਜੀ, ਸਾਰੇ ਆਪਾਂ ਜਾਣਦੇ ਆ, ਤੁਹਾਨੂੰ ਵੀ ਇਹ ਗੱਲ ਮੀਡੀਆ 'ਚ ਕਹਿਣੀ ਚਾਹੀਦੀ ਹੈ। ਜਿਹਦੇ ਕੋਲ ਸੌ ਕਿੱਲਾ ਜ਼ਮੀਨ ਹੋਵੇ ਰਾਗੀ ਕਿਉਂ ਬਣੂਗਾ? ਜਿਹਦੇ ਕੋਲ ਵੀਹ ਪੰਜਾਹ ਕਿੱਲੇ ਜ਼ਮੀਨ ਹੋਵੇ, ਚੰਗਾ ਕਾਰੋਬਾਰ ਹੋਵੇ, ਵਪਾਰ ਚੱਲਦਾ ਹੋਵੇ, ਉਹ ਢਾਡੀ ਵਿਚਾਰਾ ਕਿਉਂ ਬਣੂਗਾ? ਢਾਡੀ ਰਾਗੀ ਉਹ ਬਣੂਗਾ ਜਿਹੜਾ ਜਿਹੜਾ ਟੋਟਲੀ ਗਰੀਬ ਘਰ ਤੋਂ ਉੱਠਿਆ ਹੈ। ਬਾਬਾ ਜੀ, ਗੱਲ ਤਾਂ ਗੁਰੂ ਦੀ ਗਰੀਬ ਬੰਦੇ ਨੇ ਕਰਨੀ, ਅਮੀਰ ਨੇ ਕੀ ਲੈਣਾ ਗੁਰੂ ਤੋਂ? ਹਾਂਜੀ, ਇਸ ਕਰਕੇ ਬੇਨਤੀ ਆ, ਉੱਥੇ ਸਾਡਾ ਫਰਜ਼ ਬਣਦਾ ਹੈ ਅਸੀਂ ਇਹਨਾਂ ਨੂੰ ਕਲਾਵੇ 'ਚ ਲੈ ਕੇ ਰੱਖੀਏ। ਜੇ ਇਹਨਾਂ ਨੂੰ ਅਸੀਂ ਨਹੀਂ ਕਲਾਵੇ 'ਚ ਲਵਾਂਗੇ, ਅਸੀਂ ਲੋਕ ਅੱਗੇ ਨਹੀਂ ਆਵਾਂਗੇ, ਤਾਂ ਇਹਨਾਂ ਨੂੰ ਹੋਰ ਕਲਾਵੇ 'ਚ ਕੌਣ ਲਊਗਾ? ਹਾਂਜੀ, ਸਾਡੇ ਦੇਣ ਨਾਲ ਲੈਣ ਨਾਲ ਕੋਈ ਘੱਟ ਵੱਧ ਨਹੀਂ ਜਾਣਾ, ਕਿਉਂਕਿ ਇਹ ਗੱਲ ਗੁਰੂ ਦੀ ਆ। ਬੜੀ ਅਫਸੋਸ ਦੀ ਗੱਲ ਆ, ਨਗਰ 'ਚ ਸੌ ਸੌ ਘਰ ਹੁੰਦਾ ਇੱਕ ਪਿੰਡ 'ਚ ਘੱਟੋ ਘੱਟ, ਪਰ ਜਦੋਂ ਨਾ ਗੁਰੂ ਦਾ ਵਜ਼ੀਰ, ਗੁਰੂ ਦਾ ਗ੍ਰੰਥੀ ਸਿੰਘ ਪਿੰਡ 'ਚ ਡੋਲੂ ਚੱਕ ਕੇ ਨਾ ਦੁੱਧ ਮੰਗਦਾ ਫਿਰਦਾ ਹੁੰਦਾ, ਉੱਥੇ ਇਹ ਵੀ ਹੋ ਸਕਦਾ ਵੀ ਭਰਾਵਾ ਅੱਜ ਦੁੱਧ ਮੇਤੋਂ ਲੈ ਜੀ, ਕੱਲ੍ਹ ਨੂੰ ਮੇਤੋਂ ਲੈ ਜੀ, ਹਾਂਜੀ, ਜਾਂ ਮੈਂ ਤੈਨੂੰ ਪਹੁੰਚਦਾ ਕਰਕੇ ਆਉਂਗਾ। ਇਹ ਸਾਡੇ ਗੁਰੂ ਦੇ ਵਜ਼ੀਰਾਂ ਦੀ ਦੁਰਦਸ਼ਾ ਹੈ ਬਾਬਾ ਜੀ। ਇਸ ਕਰਕੇ ਬੇਨਤੀ ਆ, ਸ਼ੁਰੂ ਤੋਂ ਲੈ ਕੇ ਅੱਜ ਤੱਕ ਲੈ ਲਓ, ਜਿਹੜੇ ਫੰਨੇ ਖਾਂ ਤੇ ਉਹ ਤਾਂ ਮਹਾਰਾਜ ਦੇ ਨਾਲ ਆਏ ਹੀ ਨਹੀਂ, ਜਿਹੜੇ ਵੱਡੇ ਤੇ ਧਨਾੜ ਤੇ ਉਹ ਤਾਂ ਆਏ ਹੀ ਨਹੀਂ, ਉਹ ਤਾਂ ਮਹਾਰਾਜ ਦੇ ਕੋਲ ਤਾਂ ਸਾਰੇ ਗਰੀਬ ਗੁਰਬੇ ਇਕੱਠੇ ਹੋਏ। ਸ਼ੁਰੂ ਮਹਾਰਾਜ ਦੇ ਟਾਈਮ ਤੋਂ ਇਤਿਹਾਸ ਫੋਲੋ, ਅੱਜ ਜਿਹੜੀ ਮਹਿਮਾ ਵਿੱਚ ਜੁੜੇ ਹੋਏ ਆ, ਅੱਜ ਵੀ ਉਹੀ ਲੋਕ ਜੁੜੇ ਹੋਏ ਆ। ਇਸ ਕਰਕੇ ਇਹਨਾਂ ਨੂੰ ਹਾਲਾਤ ਅਸੀਂ ਅੱਗੇ ਸਮਾਗਮ ਰੱਖ ਰਹੇ ਹਾਂ, ਮਹਾਰਾਜ ਦੀ ਕਿਰਪਾ ਨਾਲ ਡੇਟ ਤੁਹਾਨੂੰ ਅਨਾਉਂਸ ਕਰਾਂਗੇ। ਘੱਟੋ ਘੱਟ ਇੱਕ ਸੌ ਇੱਕ ਸਿੰਘ ਨੂੰ ਜਿਹੜਾ ਪ੍ਰਚਾਰ ਕਰਦਾ ਘਰ ਪੱਖੋਂ ਗਰੀਬ ਆ, ਉਹ ਇੱਕ ਸੌ ਇੱਕ ਸਿੰਘ ਨੂੰ ਮੋਟਰਸਾਈਕਲ ਦੇਵਾਂਗੇ।
ਹਾਂਜੀ, ਵੀ ਪ੍ਰਚਾਰ ਕਰੋ, ਕਿੰਨਾ ਕੁ ਕਰ ਸਕਦੇ ਆ, ਕਿਉਂਕਿ ਮੇਰੀ ਵੈਲਿਡਿਟੀ ਕਿੰਨੀ ਕੁ ਹੋਊਗੀ, ਦਸ ਸਾਲ ਕੱਢ ਦੂੰਗਾ, ਜੇ ਤੰਦਰੁਸਤ ਰਿਹਾ ਪੰਦਰਾਂ ਕੱਢ ਦੂੰਗਾ, ਪਰ ਜਿੰਨਾ ਕੁ ਟਾਈਮ ਹੈਗਾ ਉਨੇ 'ਚ ਕੁਛ ਕਰ ਜਾਈਏ। ਹਾਂਜੀ, ਅਸੀਂ ਉਹ ਚੀਜ਼ 'ਚ ਲੱਗੇ ਹੋਏ ਆ। ਇਸ ਕਰਕੇ ਮੇਰੀ ਆਦਤ ਇਹ ਆ, ਮੈਨੂੰ ਰਸਤੇ ਦੇ ਵਿੱਚ ਕੋਈ ਮੋਟਰਸਾਈਕਲ ਤੇ ਸਾਈਕਲ ਤੇ ਜਾਂਦਾ ਕੋਈ ਰਾਗੀ ਸਿੰਘ, ਢਾਡੀ ਸਿੰਘ ਕੋਈ ਵੀ ਮਿਲ ਜਾਵੇ, ਮੈਂ ਉਹਨੂੰ ਆਪਣੀ ਗੱਡੀ ਰੋਕ ਕੇ ਮੈਂ ਉਹਦਾ ਮਾਣ ਤਾਣ ਦੇ ਕੇ ਤੁਰਦਾ, ਭਰਾਵਾ ਤੂੰ ਜਾ ਕਿੱਥੇ ਨੂੰ ਚੱਲੇ ਆ, ਧੁੱਪਾਂ 'ਚ ਕਿੱਥੇ ਚੱਲੇ ਆ, ਠੰਡ 'ਚ ਕਿੱਥੇ ਚੱਲੇ ਆ? ਉਹ ਕਹਿੰਦਾ ਜੀ ਫਲਾਣੀ ਜਗ੍ਹਾ। ਟਾਈਮ ਮਿਲ ਜਾਊਗਾ? ਕਹਿੰਦਾ ਜੀ ਪਤਾ ਨਹੀਂ। ਇੱਥੋਂ ਭੇਟਾ ਚੱਕ, ਚੱਲ ਪੁੱਤ ਘਰ ਨੂੰ ਮੁੜ ਜਾ। ਆਪਣੀ ਸੋਚ ਇਹ ਆ। ਕੱਲ੍ਹ ਵੀ ਸਿੰਘ ਆਏ, ਕਹਿੰਦੇ ਅਸੀਂ ਰੋਪੜ ਜਾਣਾ। ਮੈਂ ਕਿਹਾ ਰੋਡ ਤੇ ਰਸ਼ ਬਹੁਤ ਜਾ ਰਿਹਾ, ਹੋਲਾ ਜਾ ਰਿਹਾ, ਤੁਸੀਂ ਨਹੀਂ ਜਾਣਾ, ਤੁਸੀਂ ਇੱਥੇ ਤੋਂ ਹੀ। ਉਹਨਾਂ ਨੂੰ ਸਾਰਾ ਉੱਥੇ ਹੀ ਬਸਤਰ, ਉਹਨਾਂ ਨੂੰ ਨਾਲ ਹੀ ਸਾਰਾ ਹੀ ਘਰ ਦਾ ਅਨਾਜ ਜੋ ਉਹਨਾਂ ਦੇ ਮਹੀਨੇ ਦੋ ਮਹੀਨੇ ਦੇ ਸੌਦੇ ਤੇ ਨਾਲ ਉਹਨੂੰ ਭੇਟਾ ਦੇ ਘਰ ਤੋਂ ਹੀ ਮੋੜਤਾ। ਮੈਂ ਕਿਹਾ ਇੱਥੋਂ ਹੀ ਵਾਪਸ ਚੱਲ ਜਾਓ, ਵੀ ਤੁਹਾਨੂੰ ਰਸਤੇ 'ਚ ਰਸ਼ ਬਹੁਤ ਆ, ਐਵੇਂ ਕੋਈ ਟਰਾਲੀ ਵਾਲਾ ਤੁਹਾਨੂੰ ਥੱਲੇ ਲੈ ਲਊਗਾ ਕੋਈ। ਸਾਡੀ ਸੋਚ ਹੈ, ਸਾਨੂੰ ਇਹ ਕਲਾਵੇ 'ਚ ਲੈਣੇ ਚਾਹੀਦੇ ਆ। ਅਸੀਂ ਪ੍ਰਚਾਰ ਸਤਿਕਾਰ ਰਾਗੀ ਸਿੰਘਾਂ ਦਾ ਨਹੀਂ ਕਰ ਰਹੇ, ਅਸੀਂ ਸਤਿਕਾਰ ਦਸਵੇਂ ਪਾਤਸ਼ਾਹ ਦਾ ਕਰ ਰਹੇ ਹਾਂ। ਹਾਂਜੀ, ਇਹਨਾਂ ਦੇ ਵਿੱਚੋਂ ਸਾਨੂੰ ਉਹ ਦਸਵੇਂ ਪਾਤਸ਼ਾਹ ਨਜ਼ਰ ਆਉਂਦਾ, ਇਹ ਉਹਦੀ ਮਹਿਮਾ ਕਰਨ ਵਾਲੇ ਆ। ਇਸ ਕਰਕੇ ਜਿੱਥੇ ਮਰਜ਼ੀ ਮਿਲਣ ਜੀ, ਹਾਂਜੀ, ਮੈਂ ਇੱਕੋ ਚੀਜ਼ ਇੱਕੋ ਚੀਜ਼ ਕਹਿੰਦਾ ਹੁੰਦਾ ਵੀ ਰਾਗੀ ਸਿੰਘਾਂ ਵਾਸਤੇ, ਢਾਡੀ ਸਿੰਘਾਂ ਵਾਸਤੇ, ਕਵੀਸ਼ਰੀਆਂ ਵਾਸਤੇ, ਗੁਰੂ ਪਿਆਰਿਆਂ ਵਾਸਤੇ ਜੇ ਮੈਨੂੰ ਆਪਣਾ ਘਰ-ਬਾਰ ਵੀ ਵੇਚਣਾ ਪੈ ਜਾਵੇ, ਮੈਂ ਵੇਚਣ ਨੂੰ ਤਿਆਰ ਹਾਂ ਨਾ। ਹਰ ਟਾਈਮ ਹੈ ਜੀ, ਹਰ ਟਾਈਮ। ਕੋਵਿਡ ਦੇ ਵਿੱਚ ਇਹੀ ਕੁਛ ਕੀਤਾ ਸੀਗਾ। ਮੈਨੂੰ ਲੋਕ ਕਹਿੰਦੇ ਵੀ ਦਸ ਦਸ ਲੱਖ ਰੁਪਏ ਦਾ ਰਾਸ਼ਨ ਆਉਂਦਾ ਇੱਕ ਇੱਕ ਦਿਨ 'ਚ, ਤੁਸੀਂ ਕਿੱਥੋਂ ਦਓਗੇ, ਤੁਹਾਡੇ ਕੋਲ ਫੰਡ ਆਉਣਾ ਬੰਦ ਹੋ ਗਿਆ। ਮੈਂ ਇੱਕੋ ਗੱਲ ਬੋਲੀ ਤੀ, ਬਾਬਾ ਜੀ ਨੇ ਪੰਜ ਕਿੱਲਿਆਂ ਦੀ ਕੋਠੀ ਦਿੱਤੀ ਹੋਈ ਆ, ਅੱਜ ਵੀ ਉਹਦਾ ਮੁੱਲ ਆ ਮੈਂ ਦਸ ਕਰੋੜ ਰੁਪਏ ਹੈ। ਦਸ ਦਸ ਦੀ ਨਹੀਂ ਵਿਕੂਗੀ, ਪੰਜ ਦੀ ਉਹ ਵੇਚ ਦਊਂਗਾ, ਪਰ ਵੇਚ ਕੇ ਨਿਛਾਵਰ ਕਰ ਦਊਂਗਾ ਨਾ ਸਾਰਿਆਂ ਪਰ ਨੂੰ। ਹਾਂਜੀ, ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਗੁਰੂ ਸਾਹਿਬ ਆਪਣੀ ਸੇਵਾ ਆਪ ਲੈਂਦੇ, ਅਸੀਂ ਕੁਝ ਨਹੀਂ ਕਰਨ ਜੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।